ਹਾਂਜੀ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਸੰਨੀ ਦਿਓਲ ਬਾਰੇ। ਸੰਨੀ ਦਿਓਲ ਦੀ ਦੂਸਰੀ ਫਿਲਮ, ਪਹਿਲੀ ਫਿਲਮ ਤਾਂ ਸਾਰੇ ਜਾਣਦੇ ਨੇ ਜੀ, ਸਾਲ 1983 ਚ ਰਿਲੀਜ਼ ਹੋਈ ਸੀ, ਉਹ ਨਾਮ ਸੀ ਬੇਤਾਬ। ਪਰ ਦੂਸਰੀ ਫਿਲਮ ਸੀਗੀ ਜਿਹਦੇ ਤੋਂ ਸੰਨੀ ਦਿਓਲ ਨੂੰ ਇੱਕ ਪਹਿਚਾਣ ਮਿਲੀ ਸੀ ਇੱਕ ਐਕਟਰ ਦੇ ਤੌਰ ਤੇ, ਉਹਨੂੰ ਸੀਰੀਅਸ ਐਕਟਰ ਦੇ ਤੌਰ ਤੇ ਜਾਣਿਆ ਜਾਣ ਲੱਗਾ। ਤੇ ਉਹਦੇ ਵਿੱਚ ਸੰਨੀ ਦਿਓਲ ਨੇ ਕਈ ਇੰਡੀਪੈਂਡੈਂਟ ਡਿਸੀਜਨ ਲਏ ਸੀ ਜਿਹੜੇ ਕਿ ਆਪਣੇ ਪਾਪਾ ਦੇ ਉਲਟ ਜਾ ਕੇ, ਤੇ ਉਹ ਡਿਸੀਜਨ ਤੇ ਵੀ ਗੱਲ ਕਰਾਂਗੇ। ਤੇ ਇੱਕ ਜਦ ਕਿ ਉਸ ਫਿਲਮ ਦੇ ਵਿੱਚ ਧਰਮਿੰਦਰ ਕਿਸੇ ਹੋਰ ਹੀਰੋਇਨ ਨੂੰ ਲੈਣਾ ਚਾਹੁੰਦੇ ਸੀ ਤੇ ਸੰਨੀ ਦਿਓਲ ਕਿਸੇ ਹੋਰ ਹੀਰੋਇਨ ਦੀ ਡਿਮਾਂਡ ਕਰ ਰਹੇ ਸੀ। ਤੇ ਦੂਸਰੀ ਸਭ ਤੋਂ ਬੜਾ ਚਰਚਾ ਦਾ ਵਿਸ਼ਾ ਰਹੂਗਾ ਅੱਜ ਕਿ ਇੱਕ ਪੰਜਾਬੀ ਨਿਰਦੇਸ਼ਕ ਸੀ, ਪੰਜਾਬੀ ਨਿਰਮਾਤਾ ਸੀ, ਨਿਰਦੇਸ਼ਕ ਸੀ, ਜਿਹੜਾ ਕਿ ਧਰਮਿੰਦਰ ਦਾ ਬਹੁਤ ਕਲੋਜ਼ ਫਰੈਂਡ ਸੀ। ਉਸ ਫਿਲਮ ਦੇ ਵਿੱਚ ਕੁਝ ਇਹੋ ਜਿਹੇ ਸੀਨ ਉਹਨੇ ਇੰਨੀ ਖੂਬਸੂਰਤੀ ਨਾਲ ਫਿਲਮਾ ਦਿੱਤੇ ਕਿ ਰਹਿੰਦੀ ਦੁਨੀਆ ਤੱਕ ਉਹ ਸੀਨ ਕਾਇਮ ਰਹਿਣਗੇ ਔਰ ਉਹਨਾਂ ਦਾ ਨਾਂ ਜੋੜਿਆ ਜਾਊਗਾ ਉਸ ਪੰਜਾਬੀ ਨਿਰਮਾਤਾ ਨਿਰਦੇਸ਼ਕ ਦੇ ਨਾਲ, ਜਿਹੜਾ ਕਿ ਪੰਜਾਬੀ ਫਿਲਮਾਂ ਦੀ ਸੇਵਾ ਕਰਦਾ ਰਿਹਾ, ਕਰਦਾ ਹੈ, ਹੁਣ ਵੀ ਜਿਉਂਦੇ ਨੇ ਉਹ। ਤੇ ਮੇਰਾ ਮੇਨ ਮਕਸਦ ਇਹੀ ਆ ਕਿ ਵੀ ਪੰਜਾਬੀ ਨਿਰਮਾਤਾ ਨਿਰਦੇਸ਼ਕ ਜਿਹੜੇ ਕਿ ਪੰਜਾਬੀ ਫਿਲਮਾਂ ਲਈ ਕੰਮ ਕਰਦੇ ਰਹੇ ਨੇ, ਉਹਨਾਂ ਨੇ bollywood ਦੇ ਵਿੱਚ ਜਾ ਕੇ ਇਹੋ ਜਿਹੇ ਮੁਕਾਮ ਕਾਇਮ ਕਰ ਦਿੱਤੇ ਜਿਹੜੇ ਕਿ ਮੁਕਾਮ ਦੇ ਉੱਤੇ, ਉਹ ਰੋਡ ਦੇ ਉੱਤੇ, ਉਹ ਸੜਕਾਂ ਦੇ ਉੱਤੇ, ਉਹ ਜਿਹੜੀਆਂ ਲੀਹਾਂ ਦੇ ਉੱਤੇ bollywood ਦੇ ਨਵੇਂ-ਨਵੇਂ ਨਿਰਦੇਸ਼ਕ ਚੱਲ ਰਹੇ ਨੇ। ਪਰ ਸਾਨੂੰ ਅੱਜ ਤੱਕ ਪਤਾ ਨਹੀਂ ਹੈਗਾ ਵੀ ਇਹ ਕਿਹੜੇ ਬੰਦੇ ਨੇ ਇਹ ਕੰਮ ਕੀਤਾ ਸੀ। ਪਰ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਕ੍ਰੈਡਿਟ ਦਿੱਤਾ ਜਾਵੇ। ਤੇ ਅੱਜ ਦਾ ਮੇਰਾ ਮੇਨ ਮਕਸਦ ਸੰਨੀ ਦਿਓਲ ਦੀ ਫਿਲਮ ਦੇ ਬੈਕ ਤੇ ਜਿਨ੍ਹਾਂ ਨੇ ਕੰਮ ਕੀਤਾ ਸੀਗਾ, ਉਹ ਫਿਲਮ ਦਾ ਨਾਮ ਆ ਅਰਜੁਨ। ਅਰਜੁਨ ਤੁਸੀਂ ਸਾਰੇ ਫਿਲਮ ਨੂੰ ਜਾਣਦੇ ਹੋਵੋਗੇ, ਜ਼ਿਆਦਾ ਸਮਾਂ ਆਪਾਂ ਖਰਾਬ ਨਹੀਂ ਕਰਦੇ। ਉਹਦੇ ਬੈਕ ਸਾਈਡ ਤੇ, ਬੈਕ ਆਫ ਕੈਮਰਾ ਜਿਹੜੇ ਲੋਕਾਂ ਨੇ ਉਸ ਫਿਲਮ ਦੀ ਬਣਾਉਣ ਦੇ ਵਿੱਚ ਸਪੋਰਟ ਕੀਤੀ ਸੀ, ਜਿਨ੍ਹਾਂ ਦਾ ਨਾਂ ਮਤਲਬ ਨਸ਼ਰ ਨਹੀਂ ਹੋਇਆ, ਇੰਨਾ ਲੋਕ ਨਾਂ ਨਹੀਂ ਜਾਣਦੇ, ਉਸ ਪੰਜਾਬੀ ਬਾਰੇ ਆਪਾਂ ਡਿਟੇਲ 'ਚ ਗੱਲ ਕਰਾਂਗੇ। ਤੇ ਦੂਸਰਾ ਧਰਮਿੰਦਰ ਔਰ ਸੰਨੀ ਦਿਓਲ ਨੇ ਅੜ ਕੇ ਕਿਵੇਂ ਉਸ ਹੀਰੋਇਨ ਦੀ ਕਾਸਟ ਹੋਈ ਸੀ, ਉਹਦੇ ਉੱਤੇ ਗੱਲ ਕਰਾਂਗੇ। ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਵਾਰੀ ਆ ਸੰਨੀ ਦਿਓਲ ਦੀ ਤੇ ਉਹਨਾਂ ਦੀ ਦੂਸਰੀ ਬਲੌਕਬਸਟਰ ਫਿਲਮ ਅਰਜਨ ਦੀ, ਜਿਹੜੀ ਕਿ ਸਾਲ 1985 ਵਿੱਚ ਰਿਲੀਜ਼ ਹੋਈ ਸੀ। ਦੋਸਤੋ, ਸ਼ਾਇਦ ਸਾਰਿਆਂ ਨੂੰ ਨਾ ਪਤਾ ਹੋਵੇ, ਸੰਨੀ ਦਿਓਲ ਦੀ ਇਹ ਜਿਹੜੀ ਫਿਲਮ ਸੀਗੀ ਅਰਜਨ, ਇਹ 20 ਅਪ੍ਰੈਲ ਸਾਲ 1985 ਨੂੰ ਰਿਲੀਜ਼ ਹੋਈ ਸੀ। ਸਾਲ 1983 ਵਿੱਚ ਸੰਨੀ ਦਿਓਲ ਦੀ ਪਹਿਲੀ ਫਿਲਮ ਆਈ ਸੀ ਬੇਤਾਬ, ਜਿਹੜੀ ਕਿ ਧਰਮਿੰਦਰ ਦੀ ਰਹਿਨੁਮਾਈ ਦੇ ਵਿੱਚ ਫਿਲਮ ਬਣ ਰਹੀ ਸੀ। ਜਿਹੜੀ ਪਹਿਲੀ ਫਿਲਮ ਸੀਗੀ, ਉਹ ਫਿਲਮ ਵੀ ਮਤਲਬ ਜਾਵੇਦ ਅਖਤਰ ਨੇ ਲਿਖੀ ਸੀ। ਤੇ ਜਿਹੜੀ ਦੂਸਰੀ ਫਿਲਮ ਇਹਦੀ ਮੈਂ ਗੱਲ ਕਰ ਰਿਹਾ ਅਰਜਨ ਦੀ, ਇਹ ਵੀ ਜਾਵੇਦ ਅਖਤਰ ਦੀ ਲਿਖੀ ਹੋਈ ਸੀ। ਪਰ ਜਾਵੇਦ ਅਖਤਰ ਉਸ ਟਾਈਮ ਸਲੀਮ ਖਾਨ ਨਾਲੋਂ ਅਲੱਗ ਹੋ ਚੁੱਕੇ ਸੀ। ਉਸ ਟਾਈਮ ਜਾਵੇਦ ਅਖਤਰ ਸਲੀਮ ਖਾਨ ਨਾਲੋਂ ਅਲੱਗ ਹੋ ਕੇ ਇੱਕ ਦੁਨੀਆ ਨਾਂ ਦੀ ਫਿਲਮ ਬਣਾ ਚੁੱਕੇ ਸੀ ਤੇ ਬੁਰੀ ਤਰ੍ਹਾਂ ਫਲਾਪ ਹੋ ਕੇ ਆਪਣਾ ਮੂੰਹ ਵੀ ਕਾਲਾ ਕਰਵਾ ਚੁੱਕੇ ਸੀ। ਜਾਵੇਦ ਅਖਤਰ ਨੂੰ ਇੱਕ ਕਾਮਯਾਬ ਹੋਣ ਲਈ ਇੱਕ ਪ੍ਰੋਡਕਟ ਚਾਹੀਦਾ ਸੀ, ਇੱਕ ਫਿਲਮ ਚਾਹੀਦੀ ਸੀ। ਤੇ ਦੂਸਰੇ ਪਾਸੇ ਇਹ ਜਿਹੜੇ ਇਸ ਫਿਲਮ ਦੇ ਨਿਰਦੇਸ਼ਕ ਸੀਗੇ, ਉਹ ਸੀਗੇ ਰਾਹੁਲ ਰਵੈਲ, ਜਿਹੜੇ ਕਿ ਪਹਿਲਾਂ ਬੇਤਾਬ ਦੇ ਵਿੱਚ ਰਾਹੁਲ ਰਵੈਲ ਸੰਨੀ ਦਿਓਲ ਨਾਲ ਕੰਮ ਕਰ ਚੁੱਕੇ ਸੀ। ਇਸ ਫਿਲਮ ਦੀ ਜੇ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਸਭ ਤੋਂ ਬੈਸਟ ਸਟਾਰ ਕਾਸਟ ਰਹੀ ਆ। ਸੰਨੀ ਦਿਓਲ ਦੇ ਨਾਲ ਡਿੰਪਲ ਕਪਾਡੀਆ ਸੀ, ਨਾਲ ਸੀਗੇ ਰਾਜ ਕਿਰਨ, ਪ੍ਰੇਮ ਚੋਪੜਾ ਸੀਗੇ, ਪਰੇਸ਼ ਰਾਵਲ ਸੀਗੇ, ਗੋਗਾ ਕਪੂਰ ਸੀ, ਏਕੇ ਹੰਗਲ ਸੀ, ਸ਼ਸ਼ੀ ਕਲਾ ਸੀ, ਸੈਫੀ ਇਮਾਨਦਾਰ ਸੀ, ਅਨੂ ਕਪੂਰ ਸੀ ਔਰ ਅਨੁਪਮ ਖੈਰ ਨੇ ਇਹਦੇ ਵਿੱਚ ਕਾਸਟਿੰਗ ਕਰਕੇ ਇਹਨਾਂ ਨੂੰ ਰੱਖਿਆ ਗਿਆ ਸੀ। ਬਹੁਤ ਸੋਹਣੇ ਕਿਰਦਾਰ ਨਿਭਾਏ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਜਾਵੇਦ ਅਖਤਰ ਉਦੋਂ ਤੱਕਰ ਦੋ ਫਿਲਮਾਂ ਦਾ ਨਿਰਮਾਣ ਕਰਕੇ ਆਪਣੀ ਇੱਜ਼ਤ ਬਚਾ ਸੀ। ਉਹ ਦੋ ਫਿਲਮਾਂ ਦੇ ਨਾਂ ਸੀਗੇ ਮੇਰੀ ਜੰਗ ਤੇ ਸਾਗਰ। ਸਾਗਰ ਦੇ ਵਿੱਚ ਵੀ ਡਿੰਪਲ ਕਪਾਡੀਆ, ਰਿਸ਼ੀ ਕਪੂਰ ਤੇ ਕਮਲ ਹਸਨ ਸੀਗੇ। ਇਹ ਦੋ ਫਿਲਮਾਂ ਬਲੌਕਬਸਟਰ ਹੋਣ ਨਾਲ ਉਹਨਾਂ ਦੀ ਇੱਜ਼ਤ ਬਚ ਗਈ ਸੀਗੀ। ਉਸ ਤੋਂ ਬਾਅਦ ਇਹ ਫਿਲਮ ਦਾ ਸਕ੍ਰਿਪਟ ਲਿਖਣ ਲਈ ਥੋੜ੍ਹੇ ਚਿਰ ਪਹਿਲਾਂ ਇਹਦੀ ਫਿਲਮ ਦਾ ਅਸਲ 'ਚ ਜਿਹੜਾ ਆਗਾਜ਼ ਹੋਇਆ ਸੀ, ਸਟਾਰਟਿੰਗ ਹੋਈ ਸੀ। ਸਾਲ 1975 'ਚ ਸਭ ਤੋਂ ਪਹਿਲਾਂ ਫਿਲਮ ਬਣਾਉਣ ਬਾਰੇ ਸੋਚਿਆ ਗਿਆ ਸੀਗਾ। ਉਸ ਟਾਈਮ ਇਹ ਫਿਲਮ ਨੂੰ ਮੋਹਨ ਕੁਮਾਰ ਨੇ ਇਹਨੂੰ ਮਤਲਬ ਅਨਾਉਂਸ ਕੀਤਾ ਸੀ ਤੇ ਮੋਹਨ ਕੁਮਾਰ ਇਹਨੂੰ ਫਿਲਮ ਨੂੰ ਬਣਾਉਣਾ ਚਾਹੁੰਦੇ ਸੀਗੇ। ਉਸ ਟਾਈਮ ਇਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਨੂੰ ਵੀ ਲਿੱਤਾ ਗਿਆ ਸੀ, ਪਰ ਉਸ ਟਾਈਮ ਤੱਕ ਸਕ੍ਰਿਪਟ ਦੀ ਕੋਈ ਡਿਮਾਂਡ, ਕੋਈ ਗੱਲਬਾਤ ਲਾ ਲਓ ਜਾਂ ਕੋਈ ਹੋਰ ਚੱਕਰ ਲਾ ਲਓ, ਫਿਲਮ ਡੱਬਾ ਬੰਦ ਹੋ ਗਈ ਸੀਗੀ, ਉਸ ਟਾਈਮ ਨਹੀਂ ਬਣ ਸਕੀ ਸੀ। ਉਸ ਤੋਂ ਬਾਅਦ ਦੁਬਾਰਾ ਤੀ ਫਿਰ ਇਹ ਕਹਾਣੀ ਜਾਵੇਦ ਅਖਤਰ ਨੂੰ ਸੁਣਾਈ ਗਈ। ਤੇ ਉਸ ਤੋਂ ਪਹਿਲਾਂ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਰਾਹੁਲ ਰਵੈਲ ਸੀਗੇ ਜਿਹੜੇ, ਰਾਹੁਲ ਰਵੈਲ ਉਸ ਤੋਂ ਪਹਿਲਾਂ ਸੰਨੀ ਦਿਓਲ ਨਾਲ ਕੰਮ ਕਰ ਚੁੱਕੇ ਸੀਗੇ। ਤੇ ਉਹ ਤੋਂ ਇਲਾਵਾ ਇੱਕ ਫਿਲਮ ਹੋਰ ਰਾਹੁਲ ਰਵੈਲ ਨੇ ਬਹੁਤ ਵਧੀਆ ਬਣਾਈ ਸੀਗੀ, ਜਿਹੜੀ ਕਿ ਜਿਹਦਾ ਨਾਮ ਆ ਲਵ ਸਟੋਰੀ, ਜਿਹ 'ਚ ਕੁਮਾਰ ਗੌਰਵ ਨੇ ਕੰਮ ਕੀਤਾ ਸੀ। ਉਹਦੇ ਵਿੱਚ ਵੀ ਰਾਹੁਲ ਰਵੇਲ ਸੰਨੀ ਦਿਓਲ ਨੂੰ ਲੈਣਾ ਚਾਹੁੰਦੇ ਸੀ, ਪਰ ਕੁਝ ਕਾਰਨਾਂ ਕਰਕੇ ਉਹ 'ਚ ਵੀ ਸੰਨੀ ਦਿਓਲ ਕੋਲੋਂ ਲੈ ਨਹੀਂ ਹੋਇਆ ਉਹਨਾਂ ਨੂੰ। ਤੇ ਕੁਮਾਰ ਗੌਰਵ ਨੇ ਇੱਕ ਹੋਰ ਮੁੰਡਾ ਸੀਗਾ, ਪਤਾ ਨਹੀਂ ਕਿਹੜਾ ਸੀ, ਮੈਨੂੰ ਨਾਂ ਭੁੱਲਦਾ ਉਹਦਾ, ਉਹਦੇ ਨਾਲ ਲੈ ਕੇ ਉਹ ਲਵ ਸਟੋਰੀ ਫਿਲਮ ਬਣ ਗਈ ਤੇ ਉਹ ਫਿਲਮ ਕਾਮਯਾਬੀ ਹੋਈ ਸੀ, ਤੁਸੀਂ ਸ਼ਾਇਦ ਦੇਖੀ ਹੋਊਗੀ। ਤੇ ਉਹਨਾਂ ਦਿਨਾਂ ਵਿੱਚ ਆੜੀ ਪੈ ਗਈ ਸੀ ਜਾਵੇਦ ਅਖਤਰ ਦੀ ਤੇ ਰਾਹੁਲ ਰਵੇਲ ਦੀ ਆਪਸ ਦੇ ਵਿੱਚ। ਤੇ ਉਸ ਫਿਲਮ ਤੋਂ ਬਾਅਦ ਕਾਮਯਾਬੀ ਦਾ ਇੱਕ ਸਰੂਰ ਲੈਣ ਵਾਸਤੇ ਦੋਵਾਂ ਨੇ ਇੱਕ ਛੁੱਟੀ ਦਾ ਐਲਾਨ ਕਰਤਾ। ਛੁੱਟੀ ਬਿਤਾਉਣ ਲਈ ਉਹ ਲੋਨਾਵਾਲਾ ਚਲੇ ਜਾਂਦੇ ਨੇ। ਲੋਨਾਵਾਲਾ ਉਹ ਟਾਈਮ ਮਾਹੌਲ ਜਿਹੜਾ ਬੰਬੇ ਦਾ ਮਾਹੌਲ ਸੀਗਾ, ਉਸ ਟਾਈਮ ਦੋ ਗੈਂਗਾਂ ਦਾ ਫੁੱਲ ਰਾਜ ਚੱਲ ਰਿਹਾ ਸੀਗਾ। ਇੱਕ ਤਾਂ ਦਾਊਦ ਗੈਂਗ ਸੀਗਾ ਤੇ ਦੂਸਰਾ ਗੈਂਗ ਸੀਗਾ ਪਠਾਨ ਗੈਂਗ। ਇਹ ਦੋਵਾਂ ਦੀ ਗੈਂਗਸਟਰ ਆਪਸ 'ਚ ਚੱਲ ਰਿਹਾ ਸੀ, ਆਪਸ 'ਚ ਮਤਲਬ ਕਾਫੀ ਰੌਲੇ ਰੱਪੇ ਚੱਲ ਰਹੇ ਸੀ। ਤੇ ਉਹਨਾਂ ਦਿਨਾਂ ਦੇ ਵਿੱਚ ਬੇਰੁਜ਼ਗਾਰ ਮੁੰਡਿਆਂ ਨੂੰ ਕਾਫੀ ਨੂੰ ਆਪਣੇ ਕੰਟਰੋਲ 'ਚ ਕਰਕੇ ਉਹਨਾਂ ਤੋਂ ਆਪਣੇ ਸਿੱਧੇ ਪੁੱਠੇ ਕੰਮ ਕਰਾਉਣ ਦਾ ਮਤਲਬ ਦੌਰ ਚੱਲ ਰਿਹਾ ਸੀ। ਤੇ ਉਹਨਾਂ ਦਿਨਾਂ ਦੇ ਵਿੱਚ ਇਹ ਜਿਹੜੀਆਂ ਸਟੋਰੀਆਂ ਸੀਗੀਆਂ ਮੈਗਜ਼ੀਨਾਂ ਵਿੱਚ ਛਪਦੀਆਂ ਸੀਗੀਆਂ। ਤੇ ਉਧਰਲੇ ਪਾਸੇ ਜਾਵੇਦ ਅਖਤਰ ਤੇ ਰਾਹੁਲ ਰਵੇਲ ਛੁੱਟੀਆਂ ਬਿਤਾ ਰਹੇ ਸੀ। ਤੇ ਜਾਵੇਦ ਅਖਤਰ ਇੱਕ ਰਾਤ ਨੂੰ ਮੈਗਜ਼ੀਨ ਲੈ ਕੇ ਜਾਂਦੇ ਨੇ ਤੇ ਮੈਗਜ਼ੀਨ ਵਿੱਚ ਸਾਰੀ ਰਾਤ ਉਹ ਮੈਗਜ਼ੀਨ ਪੜ੍ਹਦੇ ਰਹਿੰਦੇ ਨੇ। ਮੈਗਜ਼ੀਨਾਂ ਦੇ ਵਿੱਚ, ਅਖਬਾਰ ਦੀ ਗੱਲ ਕਰ ਰਹੇ ਹਾਂ, ਉਹ ਅਖਬਾਰ ਸਾਰੀ ਰਾਤ ਪੜ੍ਹਦੇ ਰਹਿੰਦੇ ਨੇ ਤੇ ਉਹਦੇ ਵਿੱਚੋਂ ਇਹਨਾਂ ਨੂੰ ਸਟੋਰੀ ਲੱਭਦੀ ਹੈ ਕਿਸੇ ਇੱਕ ਮਤਲਬ ਮਰਾਠੀ ਲੜਕਾ, ਮਰਾਠੀ ਲੜਕੇ ਦੇ ਉੱਤੇ ਉਹ ਸਟੋਰੀ ਬੇਸਡ ਮਤਲਬ ਮਨ 'ਚ ਆਪਣੇ ਸੋਚ ਲੈਂਦੇ ਨੇ। ਤੇ ਉਸੇ ਰਾਤ ਨੂੰ 4 ਵਜੇ ਉਹ ਰਾਹੁਲ ਰਵੈਲ ਨੂੰ ਉਠਾਉਂਦੇ ਨੇ ਤੇ ਉਠਾਓ ਕੇ ਆਪਣੀ ਸਟੋਰੀ ਸੁਣਾਉਂਦੇ ਨੇ ਤੇ ਰਾਹੁਲ ਰਵੈਲ ਨੂੰ ਵੀ ਉਹ ਸਟੋਰੀ ਚੰਗੀ ਲੱਗਦੀ ਹੈ। ਤੇ ਉਹਦੀ ਇੱਕ ਮਰਾਠੀ ਮੁੰਡੇ ਦੀ ਪ੍ਰਿਸ਼ਠ ਭੂਮੀ ਦੇ ਉੱਤੇ ਇਹ ਫਿਲਮ ਲਿਖੀ ਗਈ ਸੀ। ਤੇ ਉਸ ਤੋਂ ਬਾਅਦ ਜਦੋਂ ਇਹ ਸਟੋਰੀ ਤਿਆਰ ਹੋ ਗਈ, ਫਿਰ ਕਾਸਟਿੰਗ ਦੀ ਵਾਰੀ ਆਈ।
ਕਾਸਟਿੰਗ ਦੇ ਟਾਈਮ ਧਰਮਿੰਦਰ ਉਸ ਟਾਈਮ ਪਦਮਨੀ ਕੋਲਾਪੁਰੀ ਦਾ ਬਹੁਤ ਵੱਡਾ ਨਾਮ ਸੀਗਾ। ਮਤਲਬ ਕਾਫੀ ਫਿਲਮਾਂ ਦੇ ਵਿੱਚ ਉਹਦੀਆਂ ਫਿਲਮਾਂ ਹਿੱਟ ਚੱਲ ਰਹੀਆਂ ਸੀ ਪਦਮਨੀ ਕੋਲਾਪੁਰੀ ਦੀਆਂ। ਧਰਮਿੰਦਰ ਉਹਦੇ ਵਾਸਤੇ ਇੱਕ ਸੌਫਟ ਕਾਰਨਰ ਰੱਖਦੇ ਸੀਗੇ ਤੇ ਧਰਮਿੰਦਰ ਨੇ ਮਤਲਬ ਇਹ ਦੋਵਾਂ ਨੂੰ ਜਾਵੇਦ ਅਖਤਰ ਤੇ ਰਾਹੁਲ ਰਵੈਲ ਦੇ ਅੱਗੇ ਸਿਫਾਰਿਸ਼ ਕੀਤੀ ਕਿ ਤੁਸੀਂ ਪਦਮਨੀ ਕੋਲਾਪੁਰੀ ਨੂੰ ਲੈ ਲਓ। ਪਦਮਨੀ ਕੋਲਾਪੁਰੀ ਦਾ ਨਾਂ ਵੀ ਉਹਨਾਂ ਦਾ, ਮਤਲਬ ਦੋਵਾਂ ਨੂੰ ਨਾਂ ਪਸੰਦ ਸੀਗਾ, ਪਰ ਉਧਰਲੇ ਪਾਸੇ ਹੋਇਆ ਕਿ ਸੰਨੀ ਦਿਓਲ ਨੇ ਮਤਲਬ ਅਪਰੋਚ ਕਰ ਲਈ। ਸੰਨੀ ਦਿਓਲ ਨੇ ਇਹਨਾਂ ਨੂੰ ਕਿਹਾ ਕਿ ਵੀ ਤੁਸੀਂ, ਜਦ ਕਿ ਉਹ ਅਸਲ 'ਚ ਉਹਨਾਂ ਦੀ ਦੋਵਾਂ ਦੀ ਡਿਮਾਂਡ ਸੀ, ਦੋਵਾਂ ਦਾ ਦਿਲ ਸੀਗਾ ਕਿ ਜੇ, ਕਿਉਂਕਿ ਰਾਹੁਲ ਰਵੇਲ ਪਹਿਲਾਂ ਬੇਤਾਬ ਦੇ ਵਿੱਚ ਬੇਤਾਬ ਫਿਲਮ ਨੂੰ ਵੀ ਡਾਇਰੈਕਟ ਕਰ ਚੁੱਕੇ ਸੀਗੇ ਤੇ ਉਹਨਾਂ ਦੇ ਮਨ 'ਚ ਸੀਗਾ ਕਿ ਵੀ ਮੈਂ ਬੇਤਾਬ ਦੀ ਜੋੜੀ ਨੂੰ ਐਜ਼ ਪਰ ਉਦਾਂ ਹੀ, ਕਿਉਂਕਿ ਉਹਨਾਂ ਦੀ ਲਾਈਮਲਾਈਟ ਕਾਫੀ ਹੋਈ ਸੀ, ਕਾਫੀ ਨਾਂ ਹੋ ਗਿਆ ਸੀ ਬੇਤਾਬ ਫਿਲਮ ਦੇ ਵਿੱਚ ਸੰਨੀ ਦਿਓਲ ਦਾ ਤੇ ਅੰਮ੍ਰਿਤਾ ਸਿੰਘ ਦਾ। ਇਸੇ ਕਰਕੇ ਮਤਲਬ ਰਾਹੁਲ ਰਵੇਲ ਚਾਹੁੰਦੇ ਸੀ ਵੀ ਮੈਂ ਉਸੇ ਜੋੜੀ ਨੂੰ ਦੁਬਾਰਾ ਤੇ ਕਾਸਟ ਕਰਾਂ, ਪਰ ਧਰਮਿੰਦਰ ਨੇ ਕੁਝ ਗੱਲਾਂ ਕਰਕੇ ਪਹਿਲਾਂ ਅੰਮ੍ਰਿਤਾ ਸਿੰਘ ਕੋਲ ਵੀ ਇਹ ਸਟੋਰੀ ਗਈ ਸੀ, ਅੰਮ੍ਰਿਤਾ ਸਿੰਘ ਨੂੰ ਵੀ ਮਤਲਬ ਕਾਸਟ ਕਰਨ ਬਾਰੇ ਪੁੱਛਿਆ ਗਿਆ ਸੀ, ਪਰ ਅੰਮ੍ਰਿਤਾ ਸਿੰਘ ਪਤਾ ਨਹੀਂ ਕਿਹੜੀ ਗੱਲ ਤੋਂ ਗੁੱਸੇ ਸੀ ਸੰਨੀ ਦਿਓਲ ਨਾਲ ਜਾਂ ਧਰਮਿੰਦਰ ਨਾਲ, ਇਹ ਬਾਰੇ ਮੈਨੂੰ ਨਹੀਂ ਪਤਾ ਹੈਗਾ। ਉਹਨੇ ਕੁਝ ਆਪਣੇ ਪਰਸਨਲ ਕਾਰਨਾਂ ਦਾ ਹਵਾਲਾ ਦੇ ਕੇ ਫਿਲਮ ਕਰਨ ਤੋਂ ਜਵਾਬ ਦਿੱਤਾ। ਉਸ ਤੋਂ ਬਾਅਦ ਧਰਮਿੰਦਰ ਨੇ ਪਦਮਨੀ ਕੋਲਾਪੁਰੀ ਦੀ ਸਿਫਾਰਿਸ਼ ਕਰਤੀ ਤੇ ਦੂਸਰੇ ਪਾਸਿਓਂ ਸੰਨੀ ਦਿਓਲ ਨੇ ਸਿਫਾਰਿਸ਼ ਕਰਤੀ ਡਿੰਪਲ ਕਪਾੜੀਆ ਦੀ, ਕਿਉਂਕਿ ਸੰਨੀ ਦਿਓਲ ਸਾਲ 84 ਦੇ ਵਿੱਚ ਮੰਜ਼ਿਲ ਮੰਜ਼ਿਲ ਫਿਲਮ ਦੇ ਨਾਲ ਡਿੰਪਲ ਕਪਾੜੀਆ ਨਾਲ ਕੰਮ ਕਰ ਚੁੱਕਿਆ ਸੀ। ਪਰ ਜਿੱਥੇ ਤੱਕ ਮੈਨੂੰ ਅਹਿਸਾਸ ਹੁੰਦਾ ਵੀ ਧਰਮਿੰਦਰ ਨੂੰ ਉਹਦੀ ਕਲੋਜ਼ਨੈਸ ਦਾ, ਜਿਹੜਾ ਕਿ ਡਿੰਪਲ ਕਪਾੜੀਆ ਨਾਲ ਕਲੋਜ਼ਨੈਸ ਹੋ ਗਈ ਸੀ ਜਿਹੜੀ ਸੰਨੀ ਦਿਓਲ ਦੀ, ਧਰਮਿੰਦਰ ਨੂੰ ਇਸ ਚੀਜ਼ ਦਾ ਅੰਦਾਜ਼ਾ ਹੋ ਗਿਆ ਸੀਗਾ ਤੇ ਇਸ ਕਰਕੇ ਵੀ ਉਹ ਪਦਮਨੀ ਕੋਲਾਪੁਰੀ ਨੂੰ ਮਤਲਬ ਸਿਫਾਰਿਸ਼ ਕਰ ਰਹੇ ਸੀ ਫਿਲਮ 'ਚ ਲੈਣ ਲਈ। ਪਰ ਹੁਣ ਇੱਕ ਐਂਗਲ ਸੀ ਰਾਹੁਲ ਰਵੇਲ ਦਾ। ਰਾਹੁਲ ਰਵੇਲ ਡਿੰਪਲ ਕਪਾੜੀਆ ਨਾਲ ਸਨ 1973 ਦੇ ਵਿੱਚ ਉਹ ਪਹਿਲਾਂ ਹੀ ਕੰਮ ਕਰ ਚੁੱਕੇ ਸੀਗੇ ਡਿੰਪਲ ਕਪਾੜੀਆ ਨਾਲ ਬੌਬੀ ਫਿਲਮ ਦੇ ਵਿੱਚ, ਜਿਹੜੀ ਪਹਿਲੀ ਫਿਲਮ ਸੀਗੀ ਡਿੰਪਲ ਕਪਾੜੀਆ ਦੀ, ਬੌਬੀ ਫਿਲਮ ਸੀਗੀ। ਕਿਉਂ ਉਹ ਉਸ ਟਾਈਮ ਰਾਹੁਲ ਰਵੇਲ ਜਿਹੜਾ ਸੀਗਾ ਉਹ ਰਾਜ ਕਪੂਰ ਦਾ ਅਸਿਸਟੈਂਟ ਸੀਗਾ, ਸਹਾਇਕ ਤੌਰ ਦੇ ਉੱਤੇ ਕੰਮ ਕਰਦਾ ਸੀ ਤੇ ਉਹ ਡਿੰਪਲ ਕਪਾੜੀਆ ਨਾਲ ਉਹਨਾਂ ਦੀ ਬੌਂਡਿੰਗ ਹੋ ਚੁੱਕੀ ਸੀਗੀ ਤੇ ਡਿੰਪਲ ਕਪਾੜੀਆ ਵੀ ਕਈ ਵਾਰ ਕਹਿ ਚੁੱਕੀ ਸੀ ਵੀ ਅਗਲੀ ਫਿਲਮ ਦੇ ਵਿੱਚ ਮੈਨੂੰ ਤੁਸੀਂ ਲਿਓ, ਕਿਉਂਕਿ ਉਸ ਟਾਈਮ 73 ਤੋਂ ਬਾਅਦ ਰਜੇਸ਼ ਖੰਨਾ ਦੇ ਨਾਲ ਉਹਨਾਂ ਦਾ ਮੈਰਿਜ ਉਸੇ ਸਾਲ, ਪਹਿਲੇ ਸਾਲ ਇਹ 73 ਜਦੋਂ ਮਤਲਬ ਪਹਿਲੀ ਫਿਲਮ ਡਿੰਪਲ ਕਪਾੜੀਆ ਦੀ ਆਈ ਸੀਗੀ ਬੌਬੀ ਫਿਲਮ, ਉਸੇ ਸਾਲ ਰਾਜੇਸ਼ ਖੰਨਾ ਨੇ ਪਹਿਲੀ ਸਾਲ ਹੀ ਡਿੰਪਲ ਕਪਾੜੀਆ ਦੇ ਉੱਤੇ ਮਤਲਬ ਕਬਜ਼ਾ ਕਰ ਲਿਆ ਲਾ ਲਿਓ, ਚਾਹੇ ਅਸਲ 'ਚ ਵਿਆਹ ਕਰਾ ਲਿਆ ਸੀ, ਜਿਹੜਾ ਕਾਨੂੰਨੀ ਤੌਰ ਤੇ ਵਿਆਹ ਕਰਾਇਆ ਸੀ ਉਹਨਾਂ ਨੇ, ਪਰ ਉਹ ਅਸਲ 'ਚ ਫਿਲਮਾਂ 'ਚ ਉਸ ਤੋਂ ਬਾਅਦ ਆਉਣ ਨਹੀਂ ਦਿੱਤਾ। ਤੇ ਇਹ ਉਹ ਸਾਲ ਸੀਗਾ ਤੇ ਜਦੋਂ ਡਿੰਪਲ ਕਪਾੜੀਆ ਦੁਬਾਰਾ ਤੇ ਕਮਬੈਕ ਕਰ ਰਹੀ ਸੀ ਤੇ ਇੱਕ ਫਿਲਮ ਮੰਜ਼ਿਲ ਮੰਜ਼ਿਲ ਦੇ ਚੁੱਕੀ ਸੀ। ਉਸ ਤੋਂ ਬਾਅਦ ਜਿਹੜੀ ਫਿਲਮ ਦੂਸਰੀ ਸੀਗੀ ਆਪਣੇ ਸਾਗਰ ਫਿਲਮ, ਸਾਗਰ ਫਿਲਮ ਵੀ ਬੜੀ ਬਲੌਕਬਸਟਰ ਹੋਈ ਸੀਗੀ ਤੇ ਰਾਹੁਲ ਰਵੇਲ ਵੀ ਉਹਦੀ ਤਮੰਨਾ ਸੀਗੀ ਕਿ ਬਈ ਡਿੰਪਲ ਕਪਾੜੀਆ ਨੂੰ ਇਸ ਫਿਲਮ ਦੇ ਵਿੱਚ ਲਿੱਤਾ ਜਾਵੇ। ਚਲੋ ਧਰਮਿੰਦਰ ਦਾ ਜਿਹੜਾ ਡਿਸੀਜਨ ਸੀ ਥੋੜ੍ਹਾ ਜਿਹਾ ਹਲਕਾ ਹੋ ਗਿਆ ਤੇ ਸੰਨੀ ਦਿਓਲ ਦਾ ਡਿਸੀਜਨ ਮਤਲਬ ਭਾਰੀ ਪੈ ਗਿਆ, ਕਿਉਂਕਿ ਰਾਹੁਲ ਰਵੇਲ 2-9 ਨਾਲ ਜੁੜ ਗਏ, ਤਿੰਨ ਵੋਟਾਂ 'ਚੋਂ ਦੋ ਵੋਟਾਂ ਇੱਕ ਪਾਸੇ ਹੋ ਗਏ ਡਿੰਪਲ ਕਪਾੜੀਆ ਦੀਆਂ, ਤਾਂ ਡਿੰਪਲ ਕਪਾੜੀਆ ਨੂੰ ਇਸ ਫਿਲਮ ਦੇ ਵਿੱਚ ਲੈ ਲਿੱਤਾ ਗਿਆ। ਪਰ ਇਹਦੇ ਨਾਲ ਨੁਕਸਾਨ ਹੋਇਆ। ਨੁਕਸਾਨ ਇਹ ਹੋਇਆ ਕਿ ਪਦਮਨੀ ਕੋਲਾਪੁਰੀ ਸੰਨੀ ਦਿਓਲ ਤੋਂ ਨਾਰਾਜ਼ ਹੋ ਗਈ। ਸੰਨੀ ਦਿਓਲ ਤੋਂ ਇਹੋ ਜਿਹੀ ਨਾਰਾਜ਼ ਹੋ ਗਈ, ਉਹ ਦਿਨ ਆ ਤੇ ਅੱਜ ਦਾ ਦਿਨ ਆ, ਪਦਮਨੀ ਕੋਲਾਪੁਰੀ ਤੇ ਸੰਨੀ ਦਿਓਲ ਦੀ ਉਸ ਤੋਂ ਬਾਅਦ ਕਦੇ ਕੋਈ ਫਿਲਮ ਨਹੀਂ ਆਈ ਹੈਗੀ।
ਇੱਕ ਹੋਰ ਵੀ ਗੱਲ ਹੋਈ ਸੀ ਪਦਮਨੀ ਕੋਲਾਪੁਰੀ ਨਾਲ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਇੱਕ ਅਮਿਤਾਭ ਬੱਚਨ ਦੀ ਮਰਦ ਫਿਲਮ ਪਦਮਨੀ ਕੋਲਾਪੁਰੀ ਨੂੰ ਆਫਰ ਹੋਈ ਸੀਗੀ ਤੇ ਉਹਨੇ ਅਰਜੁਨ ਫਿਲਮ 'ਚ ਕੰਮ ਕਰਨ ਲਈ, ਸੰਨੀ ਦਿਓਲ ਨਾਲ ਕੰਮ ਕਰਨ ਲਈ, ਧਰਮਿੰਦਰ ਦੇ ਨਾਲ ਕੰਮ ਕਰਨ ਲਈ, ਮਤਲਬ ਉਹ ਮਰਦ ਫਿਲਮ ਦੇ ਵਿੱਚ ਜਵਾਬ ਦਿੱਤਾ ਸੀ ਉਹਨੇ। ਤੇ ਜਦੋਂ ਮਰਦ ਫਿਲਮ 'ਚ ਜਵਾਬ ਦਿੱਤਾ, ਉਧਰ ਅਮਰਤਾ ਸਿੰਘ ਨੇ ਜਵਾਬ, ਉਹਨੇ ਵੀ ਇਸ ਫਿਲਮ ਨੂੰ ਜਵਾਬ ਦਿੱਤਾ ਸੀ। ਜਦੋਂ ਪਤਾ ਲੱਗਿਆ ਵੀ ਅਮਰਤਾ ਸਿੰਘ ਨੂੰ ਪਤਾ ਲੱਗਿਆ ਕਿ ਵੀ ਪਦਮਨੀ ਕੋਲਾਪੁਰੀ ਨੇ ਮਰਦ ਫਿਲਮ 'ਚ ਜਵਾਬ ਦਿੱਤਾ, ਥੋੜਾ ਜਿਹਾ ਵਿਚਾਲੇ ਗੈਪ ਮਿਲ ਗਿਆ, ਤਾਂ ਅਮਰਤਾ ਸਿੰਘ ਨੇ ਪਹੁੰਚ ਕਰ ਦਿੱਤੀ ਮਰਦ ਫਿਲਮ ਤੱਕ। ਉਹ ਮਰਦ ਫਿਲਮ 'ਚ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਅਮਿਤਾਭ ਬੱਚਨ ਦੇ ਨਾਲ ਅਮਰਤਾ ਸਿੰਘ ਮਰਦ ਫਿਲਮ 'ਚ ਹੈਗੀ ਆ। ਤਾਂ ਇਸ ਚੀਜ਼ ਦਾ ਪਦਮਨੀ ਕੋਲਾਪੁਰੀ ਨੂੰ ਇੰਨਾ ਬਲਾਸਟ ਹੋਈ, ਕਿਉਂਕਿ ਦੋਏ ਫਿਲਮਾਂ ਉਹਦੇ ਕੋਲ ਹੱਥੋਂ ਚਲੇ ਗਈਆਂ ਸੀਗੀਆਂ। ਤੇ ਫਿਰ ਉਹਨੇ ਸੰਨੀ ਦਿਓਲ ਦਾ ਮਤਲਬ ਸਿਰ ਭਾਂਡਾ ਇਹ ਸਾਰਾ ਭੰਨਿਆ ਤੇ ਸੰਨੀ ਦਿਓਲ ਨਾਲ ਮੁੜ ਕੇ ਉਹਨੇ ਕਦੇ ਕੰਮ ਨਹੀਂ ਕੀਤਾ ਹੈਗਾ, ਅੱਜ ਤੱਕ ਕਦੇ ਮੁੜ ਕੇ ਕੰਮ ਨਹੀਂ ਕੀਤਾ ਹੈ। ਤੇ ਹੁਣ ਆ ਜਾਂਦੇ ਆਪਾਂ ਉਸ ਪੰਜਾਬੀ ਨਿਰਮਾਤਾ ਨਿਰਦੇਸ਼ਕ ਦੇ ਨਾਮ ਦੇ ਉੱਤੇ। ਪੰਜਾਬੀ ਨਿਰਮਾਤਾ ਨਿਰਦੇਸ਼ਕ ਦਾ ਨਾਮ ਆ ਮੋਹਨ ਬੱਗੜ, ਜਿਹੜੇ ਕਿ ਉਸ ਟਾਈਮ ਬੰਬਈ ਦੇ ਵਿੱਚ ਇੱਕ ਐਕਸ਼ਨ ਮਾਸਟਰ ਸੀਗੇ। ਇਹ ਫਿਲਮਾਂ ਨੂੰ, ਦ੍ਰਿਸ਼ ਨੂੰ ਜਿਹੜੇ ਐਕਸ਼ਨ ਦੇ ਤੌਰ ਤੇ ਫਿਲਮਾਉਣ ਦੇ ਵਿੱਚ ਮਤਲਬ ਇੱਕ ਸੰਘਰਸ਼ ਕਰ ਰਹੇ ਸੀ ਜਾਂ ਨਵੀਂ ਤਕਨੀਕ ਦਾ ਇਜਾਦ ਕਰ ਰਹੇ ਸੀ, ਉਹਦਾ ਨਾਮ ਆ ਗੁਰੀਲਾ ਸ਼ੂਟਿੰਗ, ਜਿਹਨੂੰ ਅੱਜ ਆਪਾਂ ਗੁਰੀਲਾ ਦੇ ਨਾਮ ਨਾਲ ਜਾਣਦੇ ਹਾਂ। ਕਿਉਂਕਿ ਉਹਨਾਂ ਦਿਨਾਂ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਵੀ ਬੰਬੇ ਦੇ ਵਿੱਚ ਗੈਂਗਸਟਰਵਾਦ ਦਾ ਰਾਜ ਸੀਗਾ ਤੇ ਇਹ ਜਿਹੜੇ ਦੋ ਤਿੰਨ ਗਰੁੱਪ ਨੇ ਆਪਸ ਵਿੱਚ ਦੰਗੇ, ਲੜਾਈ ਝਗੜੇ ਹੁੰਦੇ ਹੀ ਰਹਿੰਦੇ ਸੀਗੇ। ਤੇ ਉਹਦੇ 'ਚ ਤੁਸੀਂ ਦੇਖਿਆ ਹੋਊਗਾ ਕਿ ਸੰਨੀ ਦਿਓਲ ਦਾ ਇੱਕ ਇਹੋ ਜਿਹਾ ਰੋਲ ਆ, ਜਦੋਂ ਇੱਕ ਇਹੋ ਜਿਹਾ ਸੀਨ ਆ ਜਦੋਂ ਉਹ ਰਾਤ ਨੂੰ ਸੜਕਾਂ ਦੇ ਉੱਤੇ ਭੱਜਿਆ ਜਾਂਦਾ, ਉਹਦੇ ਮਗਰ ਗੁੰਡੇ ਅਟੈਕ ਕਰ ਰਹੇ ਹੁੰਦੇ ਨੇ। ਤੇ ਇਹ ਜਿਹੜੀ ਇਹ ਸੀਨ ਸੀਗਾ, ਇਹ ਪੰਜ ਕੈਮਰਿਆਂ ਨਾਲ ਫਿਲਮਾਇਆ ਗਿਆ ਸੀਗਾ। ਸੜਕਾਂ ਦੇ ਉੱਤੇ ਅਲੱਗ-ਅਲੱਗ ਤਰੀਕੇ ਨਾਲ ਲਾ ਦਿੱਤੇ ਗਏ ਸੀ, ਜਿਹਦੇ 'ਚ ਬਿਲਕੁਲ ਵੀ ਕੈਮਰਾਮੈਨ ਜਾਂ ਕੋਈ ਕਰੂ ਕਾਸਟ ਰੋਡ ਦੇ ਉੱਤੇ ਨਹੀਂ ਸੀਗੀ। ਉਸ ਟਾਈਮ ਲੋਕਾਂ ਨੂੰ ਇਹ ਹੋ ਰਿਹਾ, ਮਤਲਬ ਲੋਕ ਇਸ ਚੀਜ਼ ਨੂੰ ਕਾਮਨਲੀ ਲੈ ਰਹੇ ਸੀ, ਕਿਉਂਕਿ ਕਾਮਨਲੀ ਉਹ ਜਿਹਾ ਬੰਬੇ ਦੇ ਵਿੱਚ ਆਮ ਹੁੰਦਾ ਹੋਇਆ ਦੇਖਿਆ ਜਾਂਦਾ ਸੀਗਾ। ਇੱਕ ਸੰਨੀ ਦਿਓਲ ਦਾ ਹੋਰ ਇੱਕ ਬਹੁਤ ਭਾਵਪੂਰਨ, ਜਿਹੜਾ ਕਿ ਮਤਲਬ ਜਿਹੜਾ ਕਿ ਦਰਸ਼ਕਾਂ ਨੂੰ ਕੀਲ ਜਾਂਦਾ, ਉਹ ਦ੍ਰਿਸ਼ ਸੀਗਾ ਕੈਰਮ ਬੋਰਡ ਖੇਡਦੇ ਦਾ, ਇਕੱਲੇ ਬੈਠ ਕੇ ਕੈਰਮ ਬੋਰਡ ਖੇਡਦੇ ਦਾ। ਉਹ ਕੈਰਮ ਬੋਰਡ ਤੁਸੀਂ ਇਹ ਲਾ ਲਓ ਵੀ ਸੰਨ 83, 84, 85 ਤੋਂ ਬਾਅਦ ਜਿਹੜੇ ਕਿ ਪੰਜਾਬ ਦੇ ਮੁੰਡੇ ਵੀ ਜਦੋਂ ਕਿਤੇ ਇਕੱਠੇ ਹੋ ਕੇ ਬੈਠਦੇ ਸੀ, ਤੁਸੀਂ ਦੇਖਿਆ ਹੋਵੇ, ਉਹ ਇੱਕ ਤਰ੍ਹਾਂ ਦਾ ਨਾ ਸਾਈਕੋਲੋਜੀ ਟਰੀਟਮੈਂਟ ਹੋ ਜਾਂਦਾ ਸੀ, ਦਿਮਾਗ ਦੇ ਵਿੱਚ ਗੱਲ ਰਹਿ ਜਾਂਦੀ ਸੀ ਵੀ ਕੈਰਮ ਬੋਰਡ ਜਿਹੜੇ ਕਿ ਥੋੜਾ ਜਿਹਾ ਇਦਾਂ ਗੈਂਗਸਟਰਵਾਦ ਦੇ ਵਿੱਚ ਮੁੰਡੇ ਬੱਚੇ ਜਾਂ ਲੜਾਈ ਪੜਾਈ ਵਿੱਚ ਜਾਂਦੇ, ਉਹ ਜ਼ਿਆਦਾਤਰ ਤੁਸੀਂ ਅੱਜ ਵੀ ਨੋਟਿਸ ਕਰਦੇ ਹੋਵੋਗੇ, ਉਦੋਂ ਵੀ ਨੋਟਿਸ, ਇਹ ਉਹ ਟਾਈਮਾਂ ਦੀ ਗੱਲ ਕਰ ਰਿਹਾ ਜ਼ਿਆਦਾ ਮੈਂ, ਉਦੋਂ ਕੈਰਮ ਬੋਰਡ ਖੇਡਦੇ ਹੁੰਦੇ ਸੀ ਮੁੰਡੇ ਜ਼ਿਆਦਾ। ਇਹ ਤਕਨੀਕ ਦੀ ਇਜਾਦ ਸਭ ਤੋਂ ਪਹਿਲਾਂ, ਇਹ ਸੀਨ ਜਿਹੜਾ ਸਭ ਤੋਂ ਪਹਿਲਾ ਸੀਨ, ਇਹ ਸਾਡੇ ਪੰਜਾਬੀ ਭਰਾ ਮੋਹਨ ਬੱਗੜ ਨੇ ਨਿਭਾਇਆ ਸੀਗਾ, ਔਰ ਨਾ ਨਿਭਾਇਆ ਨਹੀਂ ਸੀ ਸੱਚ, ਡਾਇਰੈਕਟ ਕੀਤਾ ਸੀਗਾ, ਕਿਉਂਕਿ ਐਕਸ਼ਨ ਡਾਇਰੈਕਟਰ ਸੀਗੇ। ਕੁਝ ਸੀਨਾਂ ਦੇ ਵਿੱਚ ਜਦ ਤੱਕ ਲੋਕਾਂ ਦੇ ਵਿੱਚ ਇਹ ਗਿਆ ਕਿ ਵੀ ਇਹ ਜਿਹੜਾ ਲੜਾਈ ਝਗੜਾ ਹੋ ਰਿਹਾ, ਸੱਚੀ ਮੁੱਚੀ ਲੜਾਈ ਝਗੜਾ ਹੋ ਰਿਹਾ, ਜਦ ਤੱਕ ਇਹ ਲੋਕਾਂ 'ਚ ਗੱਲ ਫੈਲੀ ਤਾਂ ਰਾਹੁਲ ਰਵੇਲ ਨੇ ਜਦ ਤੱਕ ਕੰਮ ਸਮੇਟ ਕੇ ਆਪਣਾ, ਮਤਲਬ ਇੱਕ ਸੀਨ ਕਰਨ ਲਈ ਕੁਝ ਕੁ ਟਾਈਮ ਹੀ ਲੱਗਦੇ ਸੀਗੇ, ਗਰੀਲਾ ਸ਼ੂਟਿੰਗ ਇਹਨੂੰ ਕਿਹਾ ਜਾਂਦਾ ਕਿਉਂਕਿ ਨੈਚੁਰਲ ਤੌਰ ਤੇ ਹੋ ਰਿਹਾ ਹੁੰਦਾ ਕੰਮ, ਲੋਕਾਂ ਨੂੰ ਐਂ ਲੱਗਦਾ ਕਿ ਵੀ ਸੱਚੀ ਮੁੱਚੀ ਹੋ ਰਿਹਾ ਆ, ਪਰ ਕਿ ਜਦ ਕਿ ਚਾਰ ਪਾਸੇ ਪੰਜ ਪਾਸਿਓਂ ਕੈਮਰੇ ਲੱਗੇ ਹੁੰਦੇ ਨੇ। ਇਹਨੂੰ ਕਹਿੰਦੇ ਨੇ ਗੁਰੀਲਾ ਸ਼ੂਟਿੰਗ, ਤੇ ਜਿਹੜੀ ਕਿ ਅੱਜ ਕੱਲ੍ਹ ਬੜੀ ਮਸ਼ਹੂਰ ਆ। ਅੱਜ ਕੱਲ੍ਹ ਜਿਹੜੇ ਬੰਬੇ ਦੇ ਵਿੱਚ ਵੀ ਇਹ ਨਾਂ ਕਾਫੀ ਮਤਲਬ ਤੁਹਾਨੂੰ ਸੁਣਨ ਨੂੰ ਮਿਲਦਾ ਹੋਊਗਾ, ਪਰ ਇਹਦਾ ਇਜਾਦ ਕਰਨ ਵਾਲਾ ਸਭ ਤੋਂ ਪਹਿਲਾ ਪੰਜਾਬੀ ਸੀਗਾ। ਪੰਜਾਬੀ ਮੋਹਨ ਬੱਗੜ ਨੇ ਇਸ ਫਿਲਮ ਦੇ ਵਿੱਚ, ਜਿਹੜੀ ਕਿ ਧਰਮਿੰਦਰ ਦੇ ਪੁੱਤਰ ਸੰਨੀ ਦਿਓਲ ਦੀ ਫਿਲਮ ਸੀਗੀ, ਜਿਹੜੀ ਕਿ ਅਰਜਨ ਫਿਲਮ ਸੀ, ਜਿੱਥੋਂ ਸੰਨੀ ਦਿਓਲ ਦਾ ਨਾਂ ਵੱਡਾ ਹੋਇਆ ਸੀ, ਕਿਉਂਕਿ ਪਹਿਲੀ ਫਿਲਮ ਸੀਗੀ ਬੇਤਾਬ। ਬੇਤਾਬ ਦੇ ਵਿੱਚ ਸਾਰਿਆਂ ਨੂੰ ਸੀਗਾ ਵੀ ਇਹ ਨੈਪੋ ਕਿੱਡ ਆ, ਵੀ ਸਟਾਰ ਮਾਂ-ਬਾਪ ਦਾ ਮੁੰਡਾ ਆ, ਉਹਦੇ ਕਰਕੇ ਇਹਨੂੰ ਚਾਂਸ ਮਿਲਿਆ। ਔਰ ਉਸ ਤੋਂ ਬਾਅਦ ਇਹਦੇ ਤੇ ਇੱਕ 2, 2.5, 1.5, 2 ਸਾਲ ਇਹਦੇ ਤੇ ਇੱਕ ਮਤਲਬ ਦੂਰ ਰਿਹਾ, ਕੋਈ ਫਿਲਮ ਇਹਦੀ ਆਈ ਨਹੀਂ ਹੈਗੀ, ਕੋਈ ਵੀ ਆਈ ਨਹੀਂ ਹੈਗੀ। ਉਸ ਤੋਂ ਬਾਅਦ ਫਿਲਮ ਆਈ ਹੈ ਇਹਨਾਂ ਦੀ ਸੰਨ 85 ਦੇ ਵਿੱਚ, ਜਿਹਦੇ ਵਿੱਚ ਸੰਨੀ ਦਿਓਲ ਨੂੰ ਆਪਣੇ ਆਪ ਨੂੰ ਸਥਾਪਿਤ ਕਰਨ ਦਾ ਪੂਰੀ ਤਰ੍ਹਾਂ ਮੌਕਾ ਮਿਲਿਆ ਔਰ ਸਥਾਪਿਤ ਕੀਤਾ ਵੀ ਆ। ਤਾਂ ਦੋਸਤੋ, ਇਹ ਸੀਗੀ ਸੰਨੀ ਦਿਓਲ ਦੇ ਉਦੇ ਹੋਣ ਦੀ ਸਟੋਰੀ ਔਰ ਇੱਕ ਪੰਜਾਬੀ ਭਰਾ ਦੇ ਉਹਦੇ ਵਿੱਚ ਯੋਗਦਾਨ ਦੀ ਸਟੋਰੀ। ਹਾਲਾਂਕਿ ਇਹ ਉਹਨਾਂ ਦਾ ਜੌਬ ਆ, ਕੰਮ ਕਰਦੇ ਨੇ, ਪਰ ਕ੍ਰੈਡਿਟ ਉਹਨਾਂ ਨੂੰ ਕਦੇ ਵੀ ਫਿਲਮ ਦੇ ਨਾਲ ਜੋੜ ਕੇ ਨਹੀਂ ਦਿੱਤਾ ਜਾਂਦਾ ਹੈਗਾ, ਕਿਸੇ ਨੂੰ ਵੀ ਨਹੀਂ ਦਿੱਤਾ ਜਾਂਦਾ। ਜਿਹੜੇ ਲੋਕ ਕੰਮ ਕਰਦੇ ਆ, ਕਰਕੇ ਲੰਘ ਜਾਂਦੇ ਨੇ, ਪਰ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਉੱਥੇ ਇੱਕ ਮੀਲ ਪੱਥਰ ਲਾ ਜਾਂਦੇ ਨੇ। ਇਹ ਆ ਗੁਰੀਲਾ ਸ਼ੂਟਿੰਗ ਦਾ, ਫਿਰ ਗੁਰੀਲਾ ਸ਼ੂਟਿੰਗ ਦਾ ਇੱਕ ਮੀਲ ਪੱਥਰ ਜਿਹੜਾ ਕਿ ਇੱਕ ਪੰਜਾਬੀ ਨੇ ਸੈੱਟ ਕੀਤਾ ਔਰ ਅੱਜ ਤੱਕ ਚੱਲਿਆ ਆ ਰਿਹਾ। ਕਿੰਨੇ ਨਿਰਮਾਤਾ ਨਿਰਦੇਸ਼ਕ ਜਿਹੜੇ ਕਿ ਤੁਸੀਂ ਮੈਂ ਆਪਾਂ ਕਰਦੇ ਆ, ਇਹ ਵੀ ਗੁਰੀਲਾ ਸ਼ੂਟਿੰਗ ਹੀ ਹੁੰਦੀ ਆ। ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ। ਨਵੀਂ ਫਿਲਮ ਲੈ ਕੇ, ਨਵਾਂ ਕਿੱਸਾ ਲੈ ਕੇ, ਨਵੀਂ ਸਟੋਰੀ ਲੈ ਕੇ ਫਿਰ ਛੇਤੀ ਤੋਂ ਛੇਤੀ ਹਾਜ਼ਰ ਹੋਊਂਗਾ। ਜਦ ਤੱਕ ਸਾਰਿਆਂ ਨੂੰ ਰੱਬ ਰਾਖਾ।